ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਅੱਗੇ।
ਚੱਲ ਬਈ। ਹਾਂ ਵੀ, ਇਹਨਾਂ ਵੱਲੋਂ ਇੱਕ ਬੋਰੀ ਆਟੇ ਦੀ ਆ, ਨਾਲ ਖੰਡ ਤੇ ਨਾਲੇ 5100 ਰੁਪਈਆ ਤੇ ਨਾਲੇ ਚਾਹ ਦਾ ਭੰਡਾਰਾ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਖੁਸ਼ੀਆਂ ਬਖਸ਼ੇ, ਮਨੋਕਾਮਨਾ ਸੰਪੂਰਨ ਕਰੇ ਵਾਹਿਗੁਰੂ। ਇਸੇ ਤਰ੍ਹਾਂ ਹੀ ਲੰਗਰ ਲੱਗਦੇ ਰਹਿਣ ਤੇ ਸੰਗਤਾਂ ਸੇਵਾ ਕਰਦੀਆਂ ਰਹਿਣ। ਇਹ ਸਾਧ ਸੰਗਤ ਜਿਹੜੀ ਆਪਾਂ ਅਰਦਾਸਾਂ ਕਰਾਉਂਦੇ, ਕਰਮਾਂ ਦੇ ਵਿੱਚ ਹੁੰਦੀਆਂ, ਸੱਚੇ ਪਾਤਸ਼ਾਹ ਵਾਹਿਗੁਰੂ ਖੁਸ਼ੀਆਂ ਬਖਸ਼ਦਾ ਪ੍ਰਮਾਤਮਾ ਪਹਿਲਾਂ, ਫੇਰ ਆਪਾਂ ਦਾਨ ਕਰਦੇ ਆਂ। ਦਾਨ ਵੀ ਦਿਲ ਤੋਂ ਬਿਨਾਂ ਸਾਧ ਸੰਗਤ ਦਾਨ ਬਹੁਤ ਔਖਾ ਕਰਨਾ। ਵਾਹਿਗੁਰੂ ਦਾਨ ਕਰਾਵੇ, ਡਰਨ ਨਾ ਭਰਾਵੇ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਹੀ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ। ਚਲੋ, ਹਾਂ, ਸਾਰੇ ਘਰਾਂ ਦੀ ਤੰਦਰੁਸਤੀ ਮੰਗਦੇ ਹਾਂ, ਕਿਉਂਕਿ ਸਾਧ ਸੰਗਤ ਸਾਰੇ ਨਗਰ ਵਾਸਤੇ ਆਪਾਂ ਅਖੰਡ ਪਾਠ ਵੀ ਪ੍ਰਕਾਸ਼ ਕਰਾ ਕੇ ਆਉਂਦੇ ਹੁੰਦੇ ਆ। ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਨਗਰ ਦੌਧਰ ਵੱਲੋਂ ਹਰੇਕ ਸਾਲ ਆਪਾਂ ਅਖੰਡ ਪਾਠ ਪ੍ਰਕਾਸ਼ ਕਰਵਾ ਕੇ, ਭੋਗ ਪਾ ਕੇ ਫੇਰ ਉੱਥੋਂ ਆਉਂਦੇ ਹੁੰਦੇ ਆ ਸਾਧ ਸੰਗਤ, ਨਗਰ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਇਸੇ ਤਰ੍ਹਾਂ ਹੀ ਸੰਗਤਾਂ ਪ੍ਰੇਮ ਸਤਿਕਾਰ ਦੇ ਨਾਲ ਅਸੀਂ ਆਨੰਦਪੁਰ ਸਾਹਿਬ ਪਹੁੰਚਦੀਆਂ, ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਅਖੰਡ ਪਾਠ ਪ੍ਰਕਾਸ਼ ਹੁੰਦਾ।
ਫਿਰ ਵੱਢ ਕੇ ਲੈ ਜਾਵਾਂਗੇ ਰੱਸੇ ਨੂੰ।
ਮਹਾਰਾਜ ਤੰਦਰੁਸਤੀ ਵਾ ਸਾਰੇ ਸੇਵਾਦਾਰਾਂ ਨੂੰ ਵੀ ਤੰਦਰੁਸਤੀ ਬਖਸ਼ੇ ਮਹਾਰਾਜ, ਕਿਉਂਕਿ ਐਡਾ ਵੱਡਾ ਉਪਰਾਲਾ ਕਰਨਾ ਇਹ ਵੀ ਬਹੁਤ ਔਖਾ, ਕਿਉਂਕਿ 7-8 ਦਿਨ ਨਗਰ ਦੇ ਵਿੱਚ ਲੱਗ ਜਾਂਦੇ ਆ ਤੇ 6-7 ਦਿਨ ਹੀ ਆਪਾਂ ਨੂੰ ਆਨੰਦਪੁਰ ਸਾਹਿਬ ਲੱਗਦੇ ਆ। ਰੋਕ ਕੇ ਵੀ।
ਆਟਾ ਤੇ ਇੱਕ ਗੁੜ ਦੀ ਪੇਟੀ ਤੇ ਸੌਦਾ ਤੇ 2100 ਰੁਪਈਆ।
ਸਰਦਾਰ ਨਿਰਭੈ ਸਿੰਘ ਦੇ ਪਰਿਵਾਰ ਵੱਲੋਂ। ਹਾਂਜੀ, ਸਰਦਾਰ ਨਿਰਭੈ ਸਿੰਘ ਇਹਨਾਂ ਦੇ ਪਰਿਵਾਰ ਵੱਲੋਂ ਇੱਕ ਗੁੜ ਦੀ ਪੇਟੀ ਅਤੇ ਇੱਕ ਬੋਰੀ ਆਟੇ ਦੀ।
ਸਾਰੀਆਂ ਰਸਤਾਂ।
ਤੇ ਸਾਰੀਆਂ ਹੀ ਰਸਤਾਂ ਤੇ 2100 ਰੁਪਈਆ, ਤੇ 2100 ਰੁਪਈਆ ਭਾਈ ਨਿਰਭੈ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ। ਇਹ ਵੀ ਆਪਣੇ ਪੱਕੇ ਸੇਵਾਦਾਰ ਆ ਨਿਰਭੈ ਹੋਣੀਂ ਵੀ ਬਾਈ, ਕਿਉਂਕਿ ਹਰੇਕ ਸਾਲ ਆਪਣੇ ਨਾਲ ਆਨੰਦਪੁਰ ਸਾਹਿਬ ਵੀ ਜਾਂਦੇ ਆ ਤੇ ਉੱਥੇ ਵੀ ਸੇਵਾ ਕਰਾਉਂਦੇ ਆ। ਵੈਸੇ ਤਾਂ ਸਾਰੇ ਪਰਿਵਾਰ ਹੀ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਹੁਤ ਪ੍ਰੇਮ ਤੇ ਸਤਿਕਾਰ ਦੇ ਨਾਲ ਦਾਨ ਕਰ ਰਹੀਆਂ ਸੰਗਤਾਂ। ਆਟਾ, ਦਾਲ, ਖੰਡ, ਚਾਹ, ਬਾਲਣ।
ਹੇਠਾਂ ਬੋਰੀ ਤਾਂ ਨਹੀਂ ਸੀ ਕੋਈ?
ਇਹ ਆਟਾ ਹੈ।
ਭਗਵਾਨ ਸਿੰਘ ਦਿਆਲੂ ਕੇ 1000 ਰੁਪਈਆ।
ਹਾਂਜੀ, ਭਗਵਾਨ ਸਿੰਘ ਸਨ ਆਫ ਗੁਰਦਿਆਲ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ 1000 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਚੱਲ ਬਈ ਅੱਗੇ।
ਚਲੋ, ਇੱਕ ਮਿੰਟ ਵੀ, ਇੱਕ ਮਿੰਟ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਬਾਕ ਅਨੁਸਾਰ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸਾਰੇ ਨਗਰ ਦੌਹਰ ਤੇ, ਜਿਹੜੇ ਤੁਸੀਂ ਇੰਨੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਸੇਵਾ ਕਰ ਰਹੇ ਆ ਨਾ, ਦਿਲ ਖੋਲ ਖੋਲ ਕੇ, ਸੱਚੇ ਪਾਤਸ਼ਾਹ ਪਰਿਵਾਰਾਂ ਦੇ ਵਿੱਚ ਤੰਦਰੁਸਤੀਆਂ ਬਖਸ਼ਦੇ ਆ, ਤੰਦਰੁਸਤੀਆਂ। ਇਹ ਮੁੱਲ ਨੂੰ ਨਹੀਂ ਮਿਲਦੀਆਂ, ਸਾਧ ਸੰਗਤ, ਸੇਵਾ ਕਰਕੇ ਮਿਲਦੀਆਂ।
ਆਹ ਰੱਸੀ ਜਿਹੀ ਚਿੱਟੀ ਜਿਹੀ ਲੈ ਲਾ, ਕਿਵੇਂ ਅੱਧੀ ਟੋਟਾ ਜਿਹਾ ਨਹੀਂ।
ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਲੰਗਰ ਚੱਲਦੇ ਆ ਆਨੰਦਪੁਰ ਸਾਹਿਬ ਆਪਣੇ ਨਗਰ ਦੌਧਰ ਵੱਲੋਂ ਤੇ ਡਾਂਗੀਆਂ ਵੱਲੋਂ। 25 ਸਾਲ ਹੋ ਗਏ ਸਾਧ ਸੰਗਤ, 25ਵਾਂ ਲੰਗਰ ਆ ਆਪਣੇ ਵਰਗੀ, 25 ਸਾਲ ਹੋ ਗਏ ਲੰਗਰ ਚੱਲਦੇ ਨੂੰ।
ਨਹੀਂ ਹੈਗਾ ਮੁੰਡਾ ਇੱਥੇ। ਹੈਗਾ। ਅਮਰਜੀਤ ਸਿੰਘ ਫੌਜੀ, ਸਰੀ ਨਿਵਾਸੀ।
ਇਹਨਾਂ ਦੇ ਰਾਮ ਸਿੰਘ ਕੀ ਬਣਾ ਸੀ ਨਾ?
ਇਹਨਾਂ ਦਾ ਹੀ ਆ।
ਆਪਣੇ ਨਾਲ ਜਾਂਦਾ ਹੁੰਦਾ ਸੀ।
ਉੱਥੇ ਠੀਕ ਆ, ਠੀਕ ਆ। ਤੇਰਾ ਤੰਬੂ ਚ ਵਿਚਾਰਾ।
ਹਾਂ।
ਦੇਖ ਲੈ ਕਿ ਮੈਂ ਭਾਈ ਨਹੀਂ ਆਉਂਦੇ ਜਦੋਂ ਆ ਜਾਂਦੇ।
ਉਹ ਬਈ ਉਹਨੂੰ ਬਲੱਡ ਕੈਂਸਰ ਸੀ, ਦੇਖ ਲਾ।
ਹਾਂ।
ਮਹਾਰਾਜ ਨੇ ਕਰੀ ਤੰਦਰੁਸਤੀ।
ਹਾਂ, ਬਹੁਤ।
ਸੇਵਾ ਵੀ ਬਾਈ ਬਹੁਤ ਕਰੀ ਆ।
ਹਾਂ।
ਇਹਦੇ ਮੁੰਡੇ ਨੇ ਵੀ ਬਹੁਤ ਕਰੀ ਆ, ਇਹਦੇ ਖਹਿਰਿਆਂ ਦੇ ਮੁੰਡੇ।
ਦੋ ਮੁੰਡੇ ਆ ਇਹਦੇ।
ਗੁਰਮੀਤ ਉਹਨਾਂ ਨੇ, ਹਾਂ।
ਇਹਦੇ ਮੁੰਡੇ ਵੀ
ਫਤਿਹਗੜ੍ਹ ਸਾਹਿਬ ਲੈ ਕੇ ਇਹਦਾ ਭਾਂਡੇ ਧੋਈ ਸਾਰੀ ਰਾਤ। ਚਾਚਾ ਇਧਰੋਂ ਬੰਦੇ ਹੀ।
ਇਹ ਨਿਰਭੈ ਕੇ ਉਧਰ ਤਾਂ ਆ ਗਿਆ, ਨਿਰਭੈ ਕੇ ਘਰੋਂ। ਹਾਂ। ਚਲੋ ਚੱਲ ਗਏ ਅੱਗੇ ਬਈ। ਮਾਰੀ ਸੀ, ਹੈ ਨਹੀਂ ਕੋਈ ਇੱਥੇ ਅੰਦਰ ਘਰੇ। ਆਵੇ ਸਾਧ ਸੰਗਤ, ਆਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੇ ਲੰਗਰਾਂ 'ਚ, ਗੁਰੂ ਕੇ ਲੰਗਰਾਂ ਵਾਸਤੇ ਅਰਦਾਸਾਂ, ਲੰਗਰਾਂ ਵਾਸਤੇ ਰਸਦਾਂ ਇਕੱਠੀਆਂ ਕਰਦੇ ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਜੋ ਵੀ ਆਟਾ, ਦਾਲ, ਖੰਡ, ਚਾਹ, ਬਾਲਣ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਟਰੈਕਟਰ ਟਰਾਲੀਆਂ ਲੈ ਕੇ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। 100 ਰੁਪਈਆ ਗੁਪਤ ਤੇ 100 ਰੁਪਈਆ ਹੋਰ ਗੁਪਤ ਤੇ 100 ਰੁਪਈਆ ਹੀ ਹੋਰ ਗੁਪਤ। ਅਰਦਾਸ ਕਰਾਉਂਦੀ ਆ ਸੰਗਤ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਆਹ ਪੈਕਟ ਜੇ ਇੱਕ ਥਾਂ ਕਰ ਯਾਰ ਸਾਰੇ।
ਸ਼ਾਬਾਸ਼, ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਬਹੁਤ ਭਾਗਾਂ ਵਾਲੇ ਆ, ਚੜ੍ਹਦੀ ਕਲਾ ਵਾਲੇ ਆ ਸਾਧ ਸੰਗਤ।
ਆਪਣੇ ਵੀਰ ਆਪਣੇ ਨਾਲ ਭਾਈ ਜਗਰੂਪ ਸਿੰਘ ਟਰੱਕ ਵਾਲੇ ਗੁਰਮੀਤ ਦਾ ਲੜਕਾ, ਹਰੇਕ ਸਾਲ ਆਪਣੇ ਨਾਲ ਬਾਈ ਟਰੱਕ ਲੈ ਕੇ ਜਾਂਦਾ ਸੀ। ਬਹੁਤ ਦੁੱਖ ਆ ਉਸ ਪਰਿਵਾਰ ਦੇ ਨਾਲ ਸਾਨੂੰ ਵੀ, ਕਿਉਂਕਿ ਸਾਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਾਡੇ ਨਾਲ ਬਹੁਤ ਉਹ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਾਉਂਦਾ ਹੁੰਦਾ ਸੀ ਆਨੰਦਪੁਰ ਸਾਹਿਬ, ਤੇ ਹਰੇਕ ਸਾਲ ਪੱਕਾ ਟਰੱਕ ਜਾਂਦਾ ਉਹਨਾਂ ਦਾ ਹਰੇਕ ਸਾਲ। ਹਾਂ, ਉਹਦੇ ਡੈਡੀ ਨੇ ਐਤਕੀਂ ਫਿਰ ਇਹ ਗੱਲ ਕਹੀ ਵੀ ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਲੈਣੇ ਦੇਣੇ ਦੇ ਸੰਬੰਧ ਹੁੰਦੇ ਆ ਵੀ ਸਾਡਾ ਟਰੱਕ ਜ਼ਰੂਰ ਜਾਊਗਾ। ਤੇ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਖੁਸ਼ੀਆਂ ਬਖਸ਼ਣ ਪ੍ਰਮਾਤਮਾ ਸੱਚੇ ਪਾਤਸ਼ਾਹ, ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਕਿਉਂਕਿ ਉਹ ਵੀਰ ਸਾਡੇ ਨਾਲ ਬਹੁਤ, ਕਿਉਂਕਿ ਟਰੱਕ ਸਾਡੇ ਨਾਲ ਲੈ ਕੇ ਜਾਂਦਾ ਸੀ ਉਹ ਹਰੇਕ ਸਾਲ। ਇਸ ਗੱਲ ਦਾ ਸਾਨੂੰ ਬਹੁਤ ਵੱਡਾ ਦੁੱਖ ਆ। ਹਾਂਜੀ, ਉਹਦੇ ਡੈਡੀ ਵੱਲੋਂ, ਜਗਰੂਪ ਦੇ ਡੈਡੀ ਵੱਲੋਂ 1100 ਰੁਪਇਆ ਉਹਦੇ ਨਾਂ ਤੇ ਅਰਦਾਸ ਕਰਾਉਂਦੇ ਆ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਅਮਰ ਸਿੰਘ 100 ਰੁਪਏ ਦੇ ਪਰਾਤ ਆਟੇ ਦੀ।
ਅਮਰ ਸਿੰਘ ਦੇ ਪਰਿਵਾਰ ਵੱਲੋਂ ਇੱਕ 100 ਰੁਪਈਆ ਤੇ ਇੱਕ ਪਰਾਤ ਆਟੇ ਦੀ। ਕਿਉਂਕਿ ਯਾਦਾਂ ਰਹਿ ਜਾਂਦੀਆਂ ਇਨਸਾਨ ਦੀਆਂ, ਮੁੜ ਮੁੜ ਯਾਦਾਂ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਉਹ ਗੱਲ ਆ ਸੱਚੇ ਪਾਤਸ਼ਾਹ ਬਾਈ, ਯਾਦ ਸਾਡੇ ਵੀ ਬਹੁਤ ਆ, ਦੁੱਖ ਸਾਨੂੰ, ਕਿਉਂਕਿ ਸਾਡਾ ਇੱਕ ਕਿਸਮ ਦਾ ਮੈਂਬਰ ਹੀ ਸੀ ਉਹ।
ਸੇਵਾ ਕਰਾਉਂਦੇ ਨਾਲ।
ਬਹੁਤ ਸੇਵਾ ਕਰਾਉਂਦਾ ਸੀ ਨਾਲ। ਦੋਨੇ ਪਿਓ ਪੁੱਤ ਜਾਂਦੇ ਸੀ, ਉਹਦਾ ਡੈਡੀ ਵੀ ਨਾਲ।
ਆਹ ਕਿਵੇਂ ਲਿਫਾਫੇ ਨੇ, ਕੀ ਕੀ ਆ ਯਾਰ ਇਹ?
ਗੁੜ ਆ ਯਾਰ ਇਹਦੇ ਚ।
ਗੁੜ ਯਾਰ ਇੱਕ ਥਾਂ ਕਰੋ ਕਰ।
ਇੱਕ ਥਾਂ ਹੁਣ ਕਾਹ ਚ ਚੌਲ ਇਹਦੇ ਚ।
ਆਹ ਨਿੱਕੀ ਬੋਰੀਆਂ ਤੇ ਕਿੰਨੀਆਂ ਆਹ ਪਈ ਨਾਂਗਾ ਹੀ ਹੈ ਨਹੀਂ ਕਿਤੋਂ ਦੀ।
ਆ, ਨਾ ਕਰ, ਕੋਈ ਨਾ ਕਰ। ਨਾਂਗਾ ਬਹੁਤ ਬਣਾ ਰਹੇ ਨੇ, ਨਾਂਗਾ ਪਕੜੋ ਨਾਂਗਾ ਯਾਰ।
ਇੱਧਰ ਧਰ ਲਓ ਪਾਸੇ ਚੱਕ ਕੇ, ਇੱਧਰ ਧਰ ਦੇ ਗੁੜ ਜਿਹੜਾ ਕੋਈ ਪਿਆ ਸੀ।
ਤੂੰ ਕਿਤੇ
ਹਾਂ ਬਈ, ਇੱਕ ਪਰਾਤ ਆਟੇ ਦੀ ਅਤੇ ਦਾਲਾਂ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀਆਂ ਸੰਗਤਾਂ। ਸੁਖਚੈਨ ਸਿੰਘ ਦੇ ਪਰਿਵਾਰ ਵੱਲੋਂ 100 ਰੁਪਈਆ, ਇੱਕ ਪਰਾਤ ਆਟੇ ਦੀ ਤੇ ਇੱਕ ਦਾਲ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਪਰਿਵਾਰਾਂ 'ਚ।
ਰੱਖ ਵੀ ਉੱਤੇ ਆਹ ਦਾਲ।
ਲੈ ਬਈ।
ਇਹ ਦਾਲ ਤਾਂ ਜੀ ਪਾ ਲੈਂਦਾ ਕਿ ਨਹੀਂ? ਹਾਂ, ਇੱਕ ਥਾਂ ਰਹਿਣ ਦੇ, ਰਹਿਣ ਦੇ ਪੁੱਤ, ਰਹਿਣ ਦੇ, ਮੈਂ ਕਰਦਾ ਲੋਟ ਇਹਨਾਂ ਨੂੰ। ਅੱਗੇ ਦੇਖਦਾ ਦਾਲਾਂ ਇੱਧਰ ਹੀ ਪਾ ਦੇ। ਇਹਨਾਂ 'ਚ ਕੀ ਪੈਸਾ ਨਹੀਂ।
ਹੋਲੇ ਮਹੱਲੇ ਤੇ ਸ੍ਰੀ ਆਨੰਦਪੁਰ ਸਾਹਿਬ ਵਾਸਤੇ ਜੋ ਰਸਤਾਂ ਆਪਾਂ ਹਰ ਸਾਲ ਇਕੱਠੀਆਂ ਕਰਦੇ ਆ, ਸੇਵਾਦਾਰ ਤੁਹਾਡੇ ਦਰਾਂ 'ਚ ਲੰਘ ਰਹੇ ਹਨ। ਜੋ ਵੀ ਤੁਸੀਂ ਰਸਤਾ ਅਰਦਾਸ ਕਰਵਾਉਣੀਆਂ ਕਰਵਾ ਸਕਦੇ ਆ।
ਮਸਾਲਾ ਮਸੂਲਾ ਹੋਣਾ ਤੈਨੂੰ ਚੱਕ ਕੇ ਪੜ੍ਹ ਕੇ ਦੇਖ ਲਾਂਗੇ। ਨਹੀਂ ਮੜ ਪੁੜ ਕੇ ਦੇਖ ਲਾਂਗੇ ਤੇ ਮਸਾਲਾ ਮਸੂਲਾ ਹੋਣਾ। ਇੱਕ ਸਰਫ ਦਾ ਪੈਕਟ ਜਿਹਾ, ਇੱਕ ਆਹ।
ਆਪਣੇ ਟਰੈਕਟਰ ਦਾ ਡਰਾਈਵਰ ਹੀ ਯਾਰ ਆਪਣੇ ਤੋਂ ਵਧੀਆ ਸਾਰਾ ਇਕੱਲਾ ਦੱਬੀ ਆਉਂਦਾ ਲੈ। ਆਪਣਾ ਡਰਾਈਵਰ ਹੀ ਟਰੈਕਟਰ ਦਾ ਵਧੀਆ ਦੱਬੀ ਆਉਂਦਾ ਇਕੱਲਾ ਹੀ ਕੰਮ ਲੈ। ਕਿੰਨਾ ਦੇ ਪਰਿਵਾਰ ਵੱਲੋਂ ਆ? ਗੁਪਤ ਦਾਨ। ਹਾਂ ਜੀ, ਗੁਪਤ ਪ੍ਰੀਤ ਨੂੰ ਫੜਾ ਦੇ। ਗੁਪਤ 100 ਰੁਪਈਆ, ਇੱਕ ਪਰਾਤ ਆਟੇ ਦੀ ਤੇ ਇੱਕ ਥਾਲ ਦਾਲ ਦਾ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੀ ਆ। ਨਾਮ ਥਾਂ ਵਾਹਿਗੁਰੂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ।
ਗੁਪਤ 100 ਰੁਪਈਆ,
ਗੁਪਤ 100 ਰੁਪਈਆ, ਚਰਨਜੀਤ ਸਿੰਘ 100 ਰੁਪਈਆ, ਗੁਪਤ 500 ਰੁਪਈਆ।
ਚਰਨਜੀਤ 100 ਰੁਪਈਆ, ਗੁਪਤ 500।
ਸੰਗਤਾਂ ਅਰਦਾਸ ਕਰਾਉਂਦੀਆਂ, ਨਾਮ ਥਾਂ ਵਾਹਿਗੁਰੂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ, ਖੁਸ਼ੀਆਂ ਬਖਸ਼ਣ, ਤੰਦਰੁਸਤੀ ਬਖਸ਼ੇ।
ਆ ਵੱਡਾ ਜਿਹਾ ਮਹਿੰਗਾ ਸੀ ਆਪਣਾ ਮੈਂ ਕਿਹਾ।
ਕਰ ਗਏ ਟਰਾਲੀ ਅੱਗੇ।
ਜਾਂ ਵਿੱਚ ਪਾ ਲਓ, ਬੋਰੀ ਚ ਪਾ ਲਓ, ਜਾਂ ਬੋਰੀ ਚ ਪਾ ਲਓ,
ਚਲੋ ਵੀ ਚਲੋ।
ਆਹੋ ਗੋਹਾ ਪਾ ਲਓ, ਆ ਇਹਨਾਂ ਚ ਪਾ ਲਓ ਫੇਰ।
ਆਵੇ ਸਾਧ ਸੰਗਤ, ਆਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਸਤਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਹਾਂਜੀ, ਨਿਰਮਲ ਸਿੰਘ ਦੇ ਪਰਿਵਾਰ ਵੱਲੋਂ 200 ਰੁਪਈਆ ਤੇ ਆਟੇ ਦੀ ਪਰਾਤ ਅਰਦਾਸ ਕਰਾਉਂਦੇ ਆ।
200 ਰੁਪਿਆ ਤੇ ਆਟੇ ਦੀ ਪਰਾਤ।
ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਬੋਰੀ ਹੋਰ ਲਾ ਲਓ।
ਸਾਹਮਣੇ ਕਾਲਾ ਬੀਹੀ ਦੇ ਟਰਾਲੀ ਹੋਤੇ।
ਹੁਣ ਸਿਉਂ ਦਿਓ ਇਹਨੂੰ। ਬੋਰੀ ਤਿਆਰ ਕਰ ਲਾ ਹੁਣ ਆਟੇ ਨੂੰ ਹੋਰ। ਪਾਵਾਂਗੇ ਫਿਰ। ਹੈਗਾ ਆ ਬੋਰੀ ਕੱਢ ਕੇ ਰੱਖ ਲਾ ਉਹਦੇ ਚ, ਕਮਰਾ ਪਵਾ ਕੇ ਕਮਰਾ।
ਬਹੁਤ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਅਰਦਾਸ ਕਰਾ ਰਹੀ ਹੈ। ਵਾਹਿਗੁਰੂ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ। ਸਤਿਗੁਰ ਜੀ ਕਿਰਪਾ ਕਰਨ, ਸਾਰੇ ਨਗਰ ਨੂੰ ਤੰਦਰੁਸਤੀ ਬਖਸ਼ਣ, ਪ੍ਰਮਾਤਮਾ ਚੜ੍ਹਦੀ ਕਲਾ ਰੱਖਣ। ਨਗਰ ਦੇ ਵਿੱਚ ਮੇਲ ਤੇ ਥਵਾਕ, ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ। ਇਹੀ ਅਰਦਾਸ ਕਰਦੇ ਆ ਸਾਧ ਸੰਗਤ।
ਤੇ ਪੂਰੀ ਪਿਛਲੀ ਕੋਠੀ ਆ ਆਪਸਰੀ ਵਾਲੀ ਘਰ ਜਾਂਦੇ ਪਹਿਲਾਂ ਇੱਥੇ।
ਹਾਂ, ਉਹ ਸਾਹਮਣੇ।
ਹੂੰ।
ਆ ਆ ਆ ਗੇਲੀ ਦੀ ਆ,
ਮੇਖ ਇੱਕ ਛੋਟੀ ਆ ਨਾ।
ਨਹੀਂ
ਗੇਲੇ ਦਾ ਹੀ ਆ
ਆ ਮੇਖ ਠੋਕ ਲਿਓ ਸਵੇਰੇ ਜੀ ਤਾਂ ਲੀੜੇ ਹੀ ਪੜੂ।
ਗੇਲੇ ਦਾ ਇਧਰਲੇ ਪਾਸੇ ਹੈਗਾ।
ਇਹਨੂੰ ਕੱਢ ਹੀ ਦੇਵਾਂਗੇ।
ਇਹਨਾਂ ਦਾ ਹੀ।
ਇਹ ਤੇ ਮਾਰਦੇ ਇੱਟ ਰੋੜਾ ਜਿਹਾ ਮਾਰਦੇ ਮਾੜਾ ਜਿਹਾ।
ਨਹੀਂ ਨਿਕਲਣਾ ਨਹੀਂ, ਫੇਰ ਆ ਜਾਂਦੀ ਤਾਂ ਉਹ ਹਿਲ ਹਿਲ ਕੇ
ਹਿੱਲ ਕੇ ਤਾਂ ਆ ਜਾਂਦੀ ਆ।
ਕਈ ਨਾ ਠੋਕੀ ਆ।
ਇਹਦੇ ਚ ਕੀ ਆ?
ਕਿਉਂ ਸੀ ਤੋੜ ਨਾ ਦਿਓ ਯਾਰ, ਸਾਰਾ ਹੁਣ ਪਾਉਣੇ।
ਲਿਫਾਫੇ ਚ ਪਾ ਲਾ ਇਹ, ਮੈਂ ਨਾ ਬੋਰੀ ਤਾਂ ਵੱਡੀ ਬੇਲੀ ਕਰ ਲਾ ਇਹ।
ਇਹ ਲਿਫਾਫੇ 'ਚ ਪਾ ਲਓ ਇਹ ਮੇਰ ਕੀ ਆ।
ਜਾਂ ਦੇਈ ਲਫਾਫਾ ਮੈਂ ਫੜਾ ਆਹ।
ਖਾਲੀ ਯਾਰ। ਨਹੀਂ, ਬੋਰੀ ਚ ਪਾਈ ਚਲੋ ਚੰਗਾ, ਫੇਰ ਤਾਂ
ਚੱਲ ਆਪਣੇ ਪਾਏ ਵੀ ਸੀਗੇ।
ਮੈਂ ਰੋਡ ਮਾਰ ਜਿਹੜੀ ਵੇਖ ਲਈ।
ਆ ਮਾਰੇ ਤੇ ਬੱਤਾ ਦੇ।
ਇਹਦਾ ਬਹਿ ਜਾਂਦੇ ਥੱਲੇ ਤਾਂ ਫੇਰ ਆ ਜਾਣੀ ਬਸ ਕਰ।
ਚੱਲ ਬਸ ਕਰ ਬੋਲ। ਕੋਈ ਨਾ, ਸਵੇਰੇ ਆਪਾਂ ਨੂੰ ਪਲਾਸ ਅੱਬਲ ਤਾਂ ਢੇਰੀ ਜੀ ਪਿਆ ਹੋਊ। ਸਵੇਰੇ ਪੱਟ ਹੀ ਦੇਵਾਂਗੇ ਇਹਨੂੰ। ਹੈਂ,
ਕੀ ਆ?
ਪਤਾ ਨੀ ਕੀ
ਇਹ ਤਾਂ ਨਸ਼ੇ ਟਰੈਕਟਰ ਨਾਲ ਹੀ ਰਹਿਣਗੇ ਦੇਵ ਚੋਂ।
ਅੰਗਰੇਜ਼ੀ ਬੋਲਦਾ, ਤੈਨੂੰ ਪਤਾ ਹੁਣ।
ਹੁਣ ਦੇਬੂ ਸਿੰਘ ਝੋਲਾ ਚੱਕਿਆ।
ਹੈਂ, ਚੱਲ ਕੋਈ ਨਹੀਂ।
ਕਿਵੇਂ ਫਿਰ? ਲੱਤਾਂ ਦੱਸ ਦਿਓ ਹੁਣ। ਪੂਰਾ ਸੁਣਾਓ ਚਾਚਾ ਜੀ ਗਾਂ ਆ ਜਾ ਫਿਰ ਆਪਾਂ ਚੱਕੀਏ। ਕੀ ਬਣਨ ਲਾਓ ਆ ਬੁੜੇ ਬੈਠੇ ਮਗਰ ਦੋ ਹੰਬ ਗਏ ਯਾਰ ਸਾਡੇ ਬੰਦੇ ਦਾ ਪਹੁੰਚ ਕੇ ਹੰਬ ਗਏ ਦੋਨੇ।
ਪਾ ਦੇ ਪਾ ਦੇ ਪਾ ਦੇ। ਆਹ ਛੋਟੀ ਆ, ਉਹ ਵੱਡੀ ਸੀ ਪੁਰਾਣੀ ਪਈ ਸੀ। ਆਹ ਛੋਟੀ ਪਤਾ ਨਹੀਂ ਹੋਰ
ਇਹ ਚ ਪਾਵਾਂਗੇ ਹੋਰ। ਐ ਤਾਂ ਬਹੁਤ ਸੀ ਆਪਣਾ ਥੋੜਾ ਜਿਹਾ ਪਿਆ
ਇਸ ਨੇ ਕੀਤਾ ਵਾ ਸੈੱਟ ਕਰ ਜੋ।
ਹੈ ਜੀ।
ਇਸ ਨੇ ਸੈੱਟ ਕਰਜ਼ਾ ਕੀਤਾ ਵਾ।
ਆਹੋ, ਇਹ ਨਹੀਂ ਰੌਣਕ ਜੀ ਕੀਤੀ ਹੁਣ ਸਾਰੇ ਕਾਜ ਦਾਲ ਖੰਡ ਦੀ
ਆਪਣੇ ਨੂੰ ਆਟਾ ਵੱਧ ਪਿਆ।
ਹੂੰ।
ਆਪਣੇ ਗੁਆਰ ਚ ਨਹੀਂ ਨਾ ਹੋਏ ਪੈਸੇ
ਇੱਥੇ ਦਾ ਐਂਟੀ ਬੜਾ
ਆਪਣੇ ਕੋਲ ਚ ਆਟਾ ਨਹੀਂ ਪਿਆ।
ਆਪਣੇ ਗੁਆਰ ਚ ਵਾਲੇ ਹੋਏ ਹੋਣਗੇ, ਰਾਸ਼ਨ ਨਹੀਂ ਨਾ।
ਬੋਰੀਆਂ ਬੋਰੀਆਂ।
ਪੈਸੇ ਤਾਂ ਜ਼ਰੂਰ ਵੱਧ ਹੁੰਦੇ ਆ, ਰਾਸ਼ਨ ਘੱਟ।
ਹਾਂ, ਰਾਸ਼ਨ ਨਹੀਂ ਨਾ। ਕੀ ਕਰਨਾ ਦਾਲ ਉਹਨੇ ਕਰ।
ਸਤਨਾਮ ਕਹੋ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਨਾਮ ਤੇਰੀ ਵਾਹਿਗੁਰੂ।
ਬਾ ਧੰਨ ਤਾਂ ਨਹੀਂ ਕਹੀਦਾ ਹੁੰਦਾ, ਧੰਨ ਧੰਨ।
ਜੇ ਇੱਕ ਵਾਰੀ ਆਪਾਂ ਬੋਲਦੇ ਹਾਂ 100 100 ਹੋਰ ਬੋਲਦਾ, ਉਹ ਵੀ ਆਪਣੇ ਖਾਤੇ 'ਚ ਪਾਉਣਾ।
ਹਾਂ ਆਪਣੇ, ਹਾਂ ਵਾਹਿਗੁਰੂ ਕਹਿੰਦੇ, ਸਤਨਾਮ ਵਾਹਿਗੁਰੂ ਬੋਲਿਆ ਕਰੋ, ਸਤਨਾਮ ਵਾਹਿਗੁਰੂ।
ਸਾਰਿਆਂ ਤੋਂ ਇੰਨਾ ਬੋਲਣਾ ਚੰਗਾ, ਇੰਨਾ ਚੰਗਾ ਬੋਲਣਾ।
ਮਹਾਰਾਜ ਨੂੰ ਕਰਮਾਂ ਵਾਲੇ ਆ ਸੱਚੇ ਪਾਤਸ਼ਾਹ। ਹੁਣ ਕਿੰਨਾ ਨਾਂ ਗੁਰੂ ਗੋਬਿੰਦ ਸਿੰਘ ਦਾ ਲੈਂਦੇ ਆ, ਕਿੰਨਾ ਆਨੰਦਪੁਰ ਦਾ ਲੈਂਦੇ ਆ। ਆਨੰਦਪੁਰ ਦਾ ਨਾਂ ਲਿਆ ਹੀ ਯਾਰ ਇੱਕ ਵਾਰੀ ਵਾਧੂ, ਉਹਦਾ ਇਦੂੰ ਵੱਡਾ ਧਰਮ ਹੀ ਹੈ ਨਹੀਂ ਕੋਈ, ਇਦੂੰ ਵੱਡਾ ਕੋਈ ਧਾਮ ਹੀ ਹੈ ਨਹੀਂਗਾ।
ਸਿੱਖੀ ਇਤਿਹਾਸ ਹੀ ਇਹ ਧਰਮ।
ਸਭ ਤੋਂ ਵੱਡਾ।
ਹੰਸਰਾ ਉਹਨੇ ਕਹਿੰਦਾ ਜੀ ਹਾਥੀ ਘੋੜੇ ਦਾ ਨਹੀਂ ਮੈਨੂੰ ਲੋੜ, ਨਾ ਮੈਨੂੰ ਖਜ਼ਾਨੇ ਲੋੜ ਆ, ਮੈਨੂੰ ਚਰਨਾਂ ਦੀ ਦਾਤ।
ਚਰਨਾਂ ਦਾ ਹੀ ਦੇ। ਬਸ ਆਪਾਂ ਤਾਂ ਇਹੀ ਮੰਗਦੇ ਹਾਂ ਵੀ ਸੱਚੇ ਪਾਤਸ਼ਾਹ ਤੇਰੀ ਸੇਵਾ ਕਰਦੇ ਆ, ਬਸ ਇੰਨਾ ਹੀ ਆ ਸਾਡਾ, ਬਸ ਮਾੜਾ ਜਿਹਾ ਯਾਦ ਹੀ ਕਰ ਲਿਓ ਵੀ ਹੈਗੇ ਸੀ ਨਗਰ ਦੌਧਰ ਚ ਵੱਸਦੇ।
ਯੁੱਧ ਲਾਉਂਦਾ ਗੁਰੂਆਂ ਨਾਲ, ਉੱਥੋਂ ਦਾ ਸੀ ਉਹ।
ਚਲੇ ਤਾਂ ਸਭ ਨੇ ਹੀ ਜਾਣਾ।
ਕਹਿੰਦਾ ਮੈਂ ਛੋਟਾ ਜਿਹਾ ਕਵੀ ਹਾਂ, ਕੋਈ ਨਹੀਂ, ਕਵਿਤਾ ਸੁਣਾਈ ਆ।
ਆਪਾਂ ਤਾਂ 25 ਸਾਲ ਸਮਝ ਲੈ ਵੀ ਲੰਗਰ 'ਚ ਲੱਗ ਕੇ ਵਾਹਿਗੁਰੂ ਦੀ ਕਿਰਪਾ ਨਾਲ।
1000 ਮੋਹਰ।
ਤੇ ਜਿਹੜਾ ਰਾਜਾ ਵੀ ਨੀਵੀਂ ਪਾ ਗਿਆ ਜੋ ਗੁਰਮੇਲ ਨੇ ਆਖਿਆ ਕਹਿੰਦਾ ਛੋਟਾ ਜਿਹਾ ਕਰਾਉਂਦੇ ਆ ਕਿ
ਜਗਤਾਰ ਸਿੰਘ ਦੇ? ਹਾਂ ਜੀ, ਸਰਦਾਰ ਜਗਤਾਰ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ 500 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਕਿਰਪਾ ਵਾਹਿਗੁਰੂ ਦੀ ਨਗਰ ਦੌਧਰ ਤੇ, ਤੇ ਡਾਂਗੀਆਂ ਤੇ, ਜਿਹੜੇ ਤੁਸੀਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੇ ਨਗਰ ਦੇ ਵਿੱਚ ਪੈਦਲ ਚੱਲ ਕੇ ਪਰਿਕਰਮਾ ਕਰਕੇ ਘਰ ਘਰ ਦੇ ਵਿੱਚ ਆਪਾਂ ਅਲਖ ਜਗਾਉਣੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਲੰਗਰ ਚੱਲਦੇ ਆ ਹੋਲੇ ਮਹੱਲੇ ਤੇ। 25 ਸਾਲ ਹੋ ਗਏ ਸਾਧ ਸੰਗਤ ਲੰਗਰ ਚੱਲਦੇ ਨੂੰ, ਹੁਣ 25 ਸਾਲ, 25ਵਾਂ ਸਾਲ ਆ ਐਤਕੀਂ। 2001 ਦੇ ਵਿੱਚ ਆਪਾਂ ਪਹਿਲਾ ਲੰਗਰ ਲਾਇਆ ਸੀ ਤੇ ਐਤਕੀਂ 25 ਸਾਲ ਹੋ ਗਿਆ। ਇਸ ਕਰਕੇ ਕਰਮਾਂ ਵਾਲੇ ਆ ਤੁਸੀਂ ਜਿਹੜੇ ਗੁਰੂ ਦੇ ਲੰਗਰਾਂ ਦੇ ਵਿੱਚ ਅਰਦਾਸਾਂ ਕਰਾ ਰਹੇ ਆ ਤੇ ਕਰ ਰਹੇ ਆ ਤੇ ਪੈਦਲ ਚੱਲ ਕੇ ਪਰਿਕਰਮਾ ਕਰਕੇ ਉਪਰਾਲਾ ਕਰ ਰਹੇ ਆ। ਪਤਾ ਨਹੀਂ ਕਿੰਨੀਆਂ ਕੁ ਦਾਤਾਂ ਮਹਾਰਾਜ ਨੇ ਬਖਸ਼ਣੀਆਂ, ਕਿੰਨੇ ਕੁ ਤੁਹਾਡੇ ਕਰਮ ਭਲੇ ਹੋਣੇ ਆ, ਇਹ ਉਹਨੂੰ ਪਤਾ ਮਹਾਰਾਜ ਨੂੰ। ਚੰਗੇ ਕੰਮੀਂ ਨਾਨਕਾ ਜਦ ਕਦ ਚੰਗਾ ਹੋਏ, ਮੰਦੇ ਕੰਮੀਂ ਨਾਨਕਾ ਜਦ ਕਦ ਮੰਦਾ ਹੋਏ। ਚੰਗੇ ਕੰਮਾਂ ਦਾ ਰਿਜ਼ਲਟ ਤਾਂ ਚੰਗਾ ਮਿਲਣਾ ਹੀ ਹੈ। ਜਿਹੜੀਆਂ ਆਪਾਂ ਵੀਡੀਓ ਜਾਂ ਬਣਾਉਂਦੇ ਆ, ਇਹ ਤਾਂ ਨਕਲੀ ਆ ਸਾਧ ਸੰਗਤ, ਗੁਰੂ ਨਾਨਕ ਆਪ ਬਣਾ ਰਹੇ ਆ ਵੀਡੀਓ। ਉਹ ਵੀਡੀਓ ਮਿਟਣ ਵਾਲੀ ਨਹੀਂ, ਉਹ ਤਾਂ ਤੁਹਾਡੇ ਰਜਿਸਟਰ ਤੇ ਨਾਂ ਤੁਹਾਡੇ ਅੱਗੇ ਖੜ੍ਹੇ ਹੋਣਗੇ, ਉਹ ਜਿਹੜੀਆਂ ਫੋਟੋਆਂ ਤਸਵੀਰਾਂ ਹੋਣਗੀਆਂ।
ਮਹਾਂਪੁਰਸ਼ ਜੋੜਦੇ ਆਪਾਂ ਨੂੰ ਡਾਂਗੀਆਂ।
ਹਾਂ, ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਧਰਮਰਾਜ ਦੇ ਰਜਿਸਟਰ ਤੇ ਹੋਣਗੇ ਨਾਮ ਤੁਹਾਡੇ।
ਉੱਥੇ ਤਪੱਸਿਆ ਕਰੀ, ਇੱਥੋਂ ਦਾ ਜਨਮ ਦੀ ਬਾਬਾ ਲਾਲ ਸਿੰਘ ਜੋੜ ਕੇ ਆਪਾਂ ਨੂੰ ਡਾਂਗੀਆਂ ਨਾਲ।
ਹਾਂਜੀ।
ਹਰਜਿੰਦਰ ਸਿੰਘ 500 ਰੁਪਈਆ।
ਹਰਜਿੰਦਰ ਸਿੰਘ 500 ਰੁਪਈਆ।
ਗੁਰਮੀਤ ਸਿੰਘ 500 ਰੁਪਈਆ।
ਗੁਰਮੀਤ ਸਿੰਘ 500 ਰੁਪਈਆ।
ਗੁਰਦੀਪ ਸਿੰਘ 1000 ਰੁਪਈਆ।
ਗੁਰਦੀਪ ਸਿੰਘ 1000 ਰੁਪਈਆ।
ਮੁਕੰਦ ਸਿੰਘ 500 ਰੁਪਈਆ।
ਮੁਕੰਦ ਸਿੰਘ 500 ਰੁਪਈਆ।
ਗੁਪਤਦਾਨ 100 ਰੁਪਈਆ।
ਗੁਪਤਦਾਨ 100 ਰੁਪਈਆ।
ਜਿਨ੍ਹਾਂ ਪਰਿਵਾਰਾਂ ਨੇ ਇਹ ਗੁਰੂ ਦੇ ਲੰਗਰਾਂ 'ਚ ਅਰਦਾਸਾਂ ਕਰਾਈਆਂ, ਪਰਮਾਤਮਾ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਖੁਸ਼ੀਆਂ ਬਖਸ਼ਣ ਪਰਮਾਤਮਾ ਉਹਨਾਂ ਪਰਿਵਾਰਾਂ ਨੂੰ। ਕਿਉਂਕਿ ਸਾਧ ਸੰਗਤ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ। ਇਹ ਲੰਗਰ ਐਵੇਂ ਨਹੀਂ ਚੱਲਦੇ ਗੁਰੂ ਨਾਨਕ ਦੇ, ਇਹ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਲੰਗਰਾਂ ਦੇ ਰੂਪ 'ਚ ਜਾ ਕੇ ਸਫਲੀਆਂ ਹੋਣਗੀਆਂ। ਨਗਰ ਦੌਧਰ ਵੱਲੋਂ ਮਾਲ ਪੂੜੇ ਖੀਰ ਦਾ ਮਸ਼ਹੂਰ ਲੰਗਰ ਆ ਇਹ। ਆਪਣਾ ਕੱਲਾ ਲੰਗਰ ਆ ਆਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਮਾਲ ਪੂੜਿਆਂ ਦਾ ਤੇ ਖੀਰ ਦਾ ਚੱਲਦਾ। ਬਹੁਤ ਦੂਰ ਦੂਰ ਤੋਂ ਦੁਨੀਆ ਆ ਕੇ ਛਕਦੀ ਆ ਵੀ ਦੌਧਰ ਵਾਲਿਆਂ ਦੇ ਲੰਗਰ 'ਚ ਜਾਣਾ ਹੈ। ਇਹ ਤੁਹਾਡਾ ਦਿੱਤਾ ਹੋਇਆ ਆਟਾ, ਦਾਲਾਂ, ਖੰਡ, ਚਾਹ, ਜੋ ਪੈਸੇ ਆ, ਸਭ ਲੰਗਰਾਂ ਦੇ ਰੂਪ 'ਚ ਸਫਲੇ ਹੋਣੇ ਆ।
ਭੋਲਾ ਸਿੰਘ ਦੇ ਪਰਿਵਾਰ ਵੱਲੋਂ ਨਾਲੇ ਬਾਲਣ, ਨਾਲੇ ਆਟਾ, ਨਾਲੇ 200 ਰੁਪਈਆ।
ਹਾਂਜੀ, ਭੋਲਾ ਸਿੰਘ ਦੇ ਪਰਿਵਾਰ ਵੱਲੋਂ ਨਾਲੇ ਤਾਂ ਬਾਲਣ, ਨਾਲੇ ਆਟਾ ਤੇ 200 ਰੁਪਈਆ। ਵਾਹਿਗੁਰੂ ਤੰਦਰੁਸਤੀ ਪਰਿਵਾਰਾਂ 'ਚ ਬਖਸ਼ਣ, ਚੜ੍ਹਦੀ ਕਲਾ ਰੱਖਣ। ਆ ਵੀ ਆ ਫੜੋ ਆ ਬਾਈ ਤੋਂ। ਸਤਿਗੁਰ ਜੀ ਚੜ੍ਹਦੀ ਕਲਾ ਰੱਖਣ। ਬਹੁਤ ਪ੍ਰੇਮ ਸਤਿਕਾਰ ਦੇ ਨਾਲ ਤੁਸੀਂ ਦਾਨ ਕਰ ਰਹੇ ਹੋ ਗੁਰੂ ਦੇ ਲੰਗਰਾਂ ਦੇ ਵਿੱਚ।
ਬੂਟਾ ਸਿੰਘ ਦੇ ਪਰਿਵਾਰ ਵੱਲੋਂ 200 ਰੁਪਈਆ ਤੇ ਆ ਰਾਸ਼ਨ।
ਬੂਟਾ ਸਿੰਘ, ਹਾਂਜੀ, ਬੂਟਾ ਸਿੰਘ ਦੇ ਪਰਿਵਾਰ ਵੱਲੋਂ 200 ਰੁਪਈਆ, ਇੱਕ ਪਰਾਤ ਆਟੇ ਦੀ ਤੇ ਦਾਲਾਂ ਤੇ ਬਾਲਣ ਤੇ 200 ਰੁਪਈਆ। ਅਰਦਾਸ ਕਰਾਉਂਦੇ ਆ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਪ੍ਰਮਾਤਮਾ ਖੁਸ਼ੀਆਂ ਬਖਸ਼ਣ। ਮਹਾਰਾਜ ਸੇਵਾਦਾਰਾਂ ਨੂੰ ਵੀ ਤੰਦਰੁਸਤੀ ਬਖਸ਼ੇ। ਜਿਹੜੇ ਤੁਸੀਂ ਪੈਦਲ ਚੱਲ ਕੇ ਭੱਜ ਭੱਜ ਕੇ ਲੰਗਰਾਂ ਦੀ ਸੇਵਾ ਕਰ ਰਹੇ ਹੋ ਨਾ, ਇਹ ਵੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਵੀ ਵਾਹਿਗੁਰੂ ਤੰਦਰੁਸਤੀਆਂ ਬਖਸ਼, ਚੜ੍ਹਦੀ ਕਲਾ ਰੱਖੀਂ ਪਰਿਵਾਰਾਂ 'ਚ। ਜਿਹੜੀਆਂ ਲੱਖ ਖੁਸ਼ੀਆਂ ਆਪਾਂ ਕਹਿੰਦੇ ਆ ਨਾ, ਵਾਹਿਗੁਰੂ ਦੀਆਂ ਲਿਖੀਆਂ ਵੀਆਂ ਸੱਚੇ ਪਾਤਸ਼ਾਹ ਤੋਂ ਐ ਮਿਲਦੀਆਂ ਲੱਖ ਖੁਸ਼ੀਆਂ, ਐਵੇਂ ਨਹੀਂ ਮਿਲਦੀਆਂ, ਸੇਵਾ ਕਰਕੇ। ਜਿਹੜੇ ਤੁਸੀਂ ਅੱਜ ਭੱਜੇ ਫਿਰਦੇ ਆ ਨਾ ਲੰਗਰਾਂ ਦੀ ਖਾਤਰ, ਇਹ ਬਸ ਇਹ ਲੱਖ ਖੁਸ਼ੀਆਂ ਹੀ ਸਮਝ ਲਓ ਇਹਨੂੰ। ਆ ਜਾਓ ਵੀ, ਆ ਜਾਓ, ਆ ਜਾਓ ਮੇਰੇ ਵੀਰ ਘਰ ਆ ਜਾਓ, ਗੱਲਾਂ ਨਾ ਕਰਿਆ ਕਰੋ ਵੀਰ, ਮੈਂ ਸ਼ਾਬਾਸ਼, ਨਾਲ ਸੇਵਾਦਾਰਾਂ ਦੇ ਰਲ ਕੇ ਚੱਲੋ। ਆ ਜਾਓ, ਆ ਜਾਓ ਮੇਰੇ ਵੀਰ, ਸ਼ਾਬਾਸ਼। ਚੱਲ ਗਿਆ ਬਈ, ਚੱਲ ਗਾਂਹ ਕਰ ਲੁੱਟ।
ਆਟਾ ਤੇ 100 ਰੁਪਈਆ ਮੁਫਤ ਦਾ।
ਆ ਜੀ ਗੁਪਤ ਅਰਦਾਸ ਕਰਾਉਂਦੀ ਆ ਸੰਗਤ, ਆਟਾ, ਦਾਲਾਂ ਤੇ 100 ਰੁਪਈਆ। ਵਾਹਿਗੁਰੂ ਨਾਮ ਥਾਮ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਚੱਲ ਬਈ।
ਹਾਂ, ਪਵਾ ਕੇ ਨਾ ਘਰ ਖੰਡ ਫੇਰ ਸਿਉਂ ਲਿਆ ਗਿਆ।
ਦੇਖ ਲਓ ਸਾਧ ਸੰਗਤ, ਸਾਲ ਬਾਅਦ ਆਪਾਂ ਆਉਂਦੇ ਆ, ਸਾਲ ਬਾਅਦ ਟਰਾਲੀਆਂ ਲੈ ਜਿਵੇਂ ਆ ਤੁਸੀਂ ਤੁਰੇ ਜਾਂਦੇ ਆ ਨਾ, ਇਹ ਤਸਵੀਰਾਂ ਸੁੱਟ ਗਿਆ, ਸਾਲ ਨੂੰ ਫੇਰ ਆਉਣਗੀਆਂ, ਦੇਖ ਲਓ। ਤਾਂ ਹੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਵੀ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ ਪ੍ਰਮਾਤਮਾ। ਇਹ ਸੇਵਾ ਕਰਨੀ ਨਹੀਂ ਕੋਈ ਔਖੀ, ਬਸ ਤੂੰ ਤੰਦਰੁਸਤੀ ਬਖਸ਼, ਚੜ੍ਹਦੀ ਕਲਾ ਬਖਸ਼। ਸਤਿਗੁਰ ਜੀ ਨੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿੰਨਾ ਵਧੀਆ ਸੁਹਾਵਣਾ ਮਾਹੌਲ, ਫੱਗਣ ਦਾ ਮਹੀਨਾ ਪੱਤਝੜ, ਜਿਹਨੂੰ ਆਪਾਂ ਕਹਿ ਦਿੰਦੇ ਆ ਪੱਤਝੜ, ਮਹਾਰਾਜ ਨੇ ਰੱਖਿਆ ਵੀ ਵਿਹਲਾ ਸਮਾਂ, ਕਣਕਾਂ ਨੂੰ ਪਾਣੀ ਲੱਗੇ ਹੁੰਦੇ ਆ, ਜਿਵੇਂ ਮਹੀਨਾ 2 ਮਹੀਨੇ 1.5 ਮਹੀਨਾ ਵਿਹਲਾ ਹੁੰਦਾ, ਤੇ ਐਸਾ ਮਹਾਰਾਜ ਨੇ ਰੱਖਿਆ ਹੋਲੇ ਮਹੱਲਾ। ਰਾਹ ਦੇ ਦੇ ਵੀ ਮਾੜਾ ਜਿਹਾ, ਮਗਰ ਗੱਡੀ ਆ ਰਹੀ ਆ। ਹਾਂ, ਸਾਈਡ ਕਰ ਲਾ, ਸਾਈਡ, ਗੱਡੀ ਨੂੰ ਲੰਘ ਲੈਣ ਦੇ। ਇੱਕ ਮਿੰਟ। ਹਾਂਜੀ, ਅਜਾਇਬ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਕਿੰਨੇ? 500 ਰੁਪਈਆ, ਇੱਕ ਪਰਾਤ ਆਟੇ ਦੀ ਤੇ ਇੱਕ ਪਰਾਤ ਹੀ ਖੰਡ ਦੀ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ ਵੀ ਇੱਥੇ ਰੋਕ ਲਈ। ਖੁਸ਼ੀਆਂ ਬਖਸ਼ੇ ਪ੍ਰਮਾਤਮਾ। ਅਜਾਇਬ ਸਿੰਘ ਇਹਨਾਂ ਦੇ ਪਰਿਵਾਰ ਵੱਲੋਂ ਇੱਕ ਪਰਾਤ ਹੀ ਖੰਡ ਦੀ ਤੇ ਇੱਕ ਪਰਾਤ ਹੀ ਆਟੇ ਦੀ ਤੇ 500 ਰੁਪਈਆ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ।
ਆਹ ਧਾਗਾ ਦਿਓ, ਸਿਉਂ ਦਿਓ ਆ।
ਤੂੰ ਵੀ ਸਿਉਂਦੇ ਮਦਦ ਨਾ ਕਰ ਕਿ ਇੱਥੋਂ ਪਵਾ ਲਈਆਂ।
ਆਹ ਘਰ ਪਵਾ ਲਈਏ ਦੋ ਤਿੰਨ।
ਆਹੋ।
ਵਾਧੂ ਹੀ ਬੋਰੀ ਆਪਾਂ ਉਹਦੇ ਚੱਕ ਲੈਣੀ ਹੋਰ।
ਸ਼ਾਬਾਸ਼, ਸ਼ਾਬਾਸ਼, ਸੇਵਾਦਾਰਾਂ ਦੇ ਸ਼ਾਬਾਸ਼।
ਉਹੀ ਤਾਂ ਰੱਖੀ।
ਓਕੇ। ਰੋਕ ਕੇ ਹੋਈ। ਹਾਂ ਵੀ, ਜਗਤਾਰ ਸਿੰਘ ਦੇ ਪਰਿਵਾਰ ਵੱਲੋਂ 200 ਰੁਪਈਆ, ਇੱਕ ਪਰਾਤ ਆਟੇ ਦੀ। ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ, ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ।
ਆ ਗੁੜ ਪੇਟੀ ਤੇ ਰੱਖ ਦੇ। ਹਲੋ, ਆ ਪਰਾਤ ਡੋਲੂ ਕਿਤੇ ਆਟੇ ਆ, ਗੁੜ ਪੇਟੀ ਤੇ ਰੱਖ।
ਫੜਾ ਦਿਓ ਵੀ, ਫੜਾ ਦਿਓ, ਫੜਾ ਦਿਓ ਕਰਾ।
ਲੜ ਤਾਂ ਮੋੜ ਲਓ। ਨਾਂਗਾ ਜਿਹਾ ਕਰ ਆ ਪਰਲੇ ਗੋਡੇ ਨਹੀਂ ਤੇਰੇ।